ਚੰਗਿਆਂ ਲੋਕਾਂ ਨਾਲ ਆਹ ਕੰਮ ਅੱਜ ਕੱਲ੍ਹ ਬਹੁਤ ਮਾੜਾ ਹੋਣ ਲੱਗ ਪਿਆ, ਜਿਸ ਕਰਕੇ ਚੰਗੇ ਲੋਕ ਵੀ ਬੁਰੇ ਬਣਨੇ ਸ਼ੁਰੂ ਹੋ ਗਏ ਨੇ, ਜਾਂ ਇੰਜ ਕਹਿ ਲਓ ਕਿ ਚੰਗੇ ਲੋਕ ਵੀ ਕਿਸੇ ਦੀ ਮਦਦ ਕਰਨੋਂ ਹਟਦੇ ਜਾ ਰਹੇ ਨੇ। ਅਕਸਰ ਕੀ ਵੇਖਿਆ ਗਿਆ ਕਿ ਚੰਗੇ ਲੋਕਾਂ ਦੇ ਆਦਤ ਹੁੰਦੀ ਆ ਕਿ ਜੇਕਰ ਉਹਨਾਂ ਦਾ ਕੋਈ ਵੀ ਆਪਣਾ ਭੈਣ ਭਰਾ, ਰਿਸ਼ਤੇਦਾਰ ਜਾਂ ਉਹਨਾਂ ਦੀ ਜਾਣ ਪਛਾਣ ਵਾਲਾ ਜਾਂ ਉਹਨਾਂ ਦੇ ਸ਼ਹਿਰ ਪਿੰਡ ਦਾ ਜੋ ਗਲੀ ਮੁਹੱਲੇ ਦਾ ਹੋਵੇ, ਜੇ ਆ ਕੇ ਉਹਨਾਂ ਨੂੰ ਕੋਈ ਮਦਦ ਲਈ ਕਹਵੇ ਤਾਂ ਉਹ ਤੁਰੰਤ ਮਦਦ ਕਰਨ ਨੂੰ ਤਿਆਰ ਹੋ ਜਾਂਦੇ ਨੇ, ਭਾਵੇਂ ਉਹਨਾਂ ਦੀ ਜੇਬ 'ਚ ਕਿੰਨੇ ਵੀ ਥੋੜ੍ਹੇ ਪੈਸੇ ਕਿਉਂ ਨਾ ਹੋਣ। ਉਹ ਕੋਸ਼ਿਸ਼ ਕਰਨਗੇ ਭਾਵੇਂ ਕਿਸੇ ਕੋਲੋਂ ਫੜ ਕੇ ਹੀ ਪੈਸੇ ਦੇ ਦੇਣ ਜਾਂ ਜਿੰਨੇ ਉਹਨਾਂ ਦੇ ਕੋਲ ਹੋਏ ਉਹ ਦੇ ਦੇਣਗੇ। ਅਕਸਰ ਹੋ ਕੀ ਰਿਹਾ ਕਿ ਅੱਜ ਕੱਲ੍ਹ ਕੁਝ ਕੁ ਲੋਕ ਜਿਹੜੇ ਨੇ ਉਹ ਆਪਣੇ ਚੰਗਿਆਂ ਲੋਕਾਂ ਦੇ ਕੋਲ ਜਾਂਦੇ, ਉਹਨਾਂ ਨੂੰ ਪਤਾ ਹੁੰਦਾ ਕਿ ਇਹਨੇ ਸਾਡੀ ਮਦਦ ਕਰ ਹੀ ਦੇਣੀ ਆ। ਉਹਦੇ ਕੋਲ ਜਾਣਗੇ, ਉਹਨੂੰ ਕਹਿਣਗੇ 5000 ਤੋਂ 10,000 ਤੱਕ ਜਾਂ 10 ਤੋਂ 20, 20 ਤੋਂ 50, 50 ਤੋਂ ਲੱਖ ਜਾਂ ਲੱਖ ਤੋਂ ਵੀ ਉੱਤੇ। ਕਹਿਣਗੇ ਵੀ ਮੈਨੂੰ ਬੜੀ ਲੋੜ ਪੈ ਗਈ, ਮੇਰਾ ਮੁੰਡਾ ਬਿਮਾਰ ਹੋ ਗਿਆ, ਮੇਰੀ ਕੁੜੀ ਬਿਮਾਰ ਹੋ ਗਈ, ਸਾਡਾ ਲੈਂਟਰ ਪੈਣ ਵਾਲਾ ਹੋ ਗਿਆ, ਸਾਡੀ ਕਿਸ਼ਤ ਤਾਰਨ ਵਾਲੀ ਹੋ ਗਈ, ਸਾਡਾ ਆਹ ਕੰਮ ਹੋ ਗਿਆ, ਕਿਰਪਾ ਕਰਕੇ ਮੇਰੀ ਯਾਰ ਮਦਦ ਕਰ ਦੇ, ਮੈਂ ਤੈਨੂੰ ਥੋੜ੍ਹੇ ਦਿਨਾਂ ਤੱਕ ਪੈਸੇ ਵਾਪਸ ਕਰ ਦੇਵਾਂਗਾ। ਤੇ ਖਾਸ ਕਰਕੇ ਜ਼ਿਆਦਾਤਰ ਤਾਂ ਹੁਣ ਇਹ ਹੋ ਰਿਹਾ ਕਿ ਲੋਕੀ 2000 ਤੋਂ 10,000 'ਚ ਜ਼ਿਆਦਾ ਪੈਸੇ ਮੰਗਦੇ ਨੇ ਕਿ ਭਈ ਮੈਨੂੰ 5000 ਦੇ ਦੇ, 7000 ਦੇ ਦੇ, 8 ਦੇ ਦੇ, ਮੈਨੂੰ 10 ਦੇ ਦੇ, ਮੈਂ ਥੋੜ੍ਹੇ ਦਿਨਾਂ ਦੇ ਵਿੱਚ ਪਰਸੋਂ ਤੈਨੂੰ ਪੈਸੇ ਮੋੜ ਦੇਵਾਂਗਾ, ਪਰਸੋਂ ਮੈਨੂੰ ਮਿਲ ਜਾਣੇ ਆ, ਮੈਂ ਕੱਲ੍ਹ ਤੈਨੂੰ ਘਰ ਦੇ ਕੇ ਜਾਵਾਂਗਾ, ਤੈਨੂੰ ਫੋਨ ਕਰਨ ਦੀ ਲੋੜ ਨਹੀਂ, ਮੈਂ ਘਰੇ ਫੜਾ ਦੂੰਗਾ, ਘਰ ਭੈਣ ਜੀ ਹੋਣੀ ਆ, ਬੱਚੇ ਹੋਣੇ ਨੇ, ਜਾਂ ਮੈਂ ਤੇਰੇ ਗੂਗਲ ਪੇ ਕਰ ਦਾਂਗਾ। ਐਵੇਂ ਦੇ ਵਿਚਾਰ ਉਹ ਕਰਨਗੇ ਤੇ ਮੇਰੀ ਕਿਰਪਾ ਕਰਕੇ ਬਾਂਹ ਫੜ। ਚੰਗਾ ਮਨੁੱਖ ਉਹਨਾਂ ਦੇ ਆਖੇ ਤੋਂ, ਉਹਨੂੰ ਪਤਾ ਤਾਂ ਹੁੰਦਾ ਕਿ ਇਹਨੇ ਮੈਨੂੰ ਪੈਸੇ ਛੇਤੀ ਵਾਪਸ ਨਹੀਂ ਕਰਨੇ। ਉਹ ਵਿਚਾਰਾ ਤਰਲਾ ਵੀ ਕਰੂਗਾ, ਯਾਰ ਅੱਗੇ ਵੀ ਲੋਕੀ ਲੈ ਜਾਂਦੇ ਆ, ਵਾਪਸ ਨਹੀਂ ਕਰਦੇ, ਕਿਹਦੇ ਕਿਹਦੇ ਕੋਲ ਮੰਗਦੇ ਫਿਰੀਏ, ਤੂੰ ਵੀ ਮੁੜ ਕੇ ਹੋ ਸਕਦਾ ਇੰਜ ਹੀ ਕਰੇਂ। ਤੇ ਅਗਾੜੀਓਂ ਡਾਇਲੋਗ ਆਊ, ਯਾਰ ਸਾਰੇ ਲੋਕ ਥੋੜ੍ਹਾ ਮਾੜੇ ਹੁੰਦੇ ਨੇ, ਸਾਰੇ ਲੋਕ ਥੋੜ੍ਹਾ ਇੰਜ ਕਰਦੇ ਨੇ, ਮੈਂ ਇੰਜ ਦਾ ਥੋੜ੍ਹਾ ਹੈਗਾ, ਮੈਂ ਤੇ ਬਹੁਤ ਮੇਰੀ ਮਜਬੂਰੀ ਆ, ਮੈਂ ਪੈਸੇ ਮੰਗਣ ਆਇਆ, ਮੈਂ ਕਦੀ ਤੇਰੇ ਕੋਲ ਮੰਗੇ ਆ? ਅਗਾੜੀਓਂ ਇਵੇਂ ਦੇ ਸਵਾਲ ਕਰਨਗੇ। ਫਿਰ ਚੰਗਾ ਮਨੁੱਖ ਉਹਨਾਂ ਨੂੰ ਪੈਸੇ ਦੇ ਦਿੰਦਾ। ਫਿਰ ਕੀ ਹੁੰਦਾ ਕਿ ਉਹ ਰਿਸ਼ਤੇਦਾਰ, ਉਹ ਵਾਕਬ, ਉਹ ਬੋਲਚਾਲ ਵਾਲਾ ਕਈ ਕਈ ਮਹੀਨੇ, ਕਈ ਕਈ ਸਾਲ ਤੁਹਾਨੂੰ ਸ਼ਕਲ ਨਹੀਂ ਵਿਖਾਉਂਦਾ, ਪੈਸੇ ਤੇ ਮੋੜਨੇ ਬੜੀ ਦੂਰ ਦੀ ਗੱਲ ਆ, ਉਹ ਤੁਹਾਡਾ ਫੋਨ ਤੱਕ ਨਹੀਂ ਚੁੱਕਦਾ। ਫਿਰ ਚੰਗਾ ਮਨੁੱਖ ਸੋਚਦਾ, ਯਾਰ ਮੈਂ ਤੈਨੂੰ ਪੈਸੇ ਕਿਸੇ ਕੋਲੋਂ ਫੜ ਕੇ ਦਿੱਤੇ, ਜਾਂ ਮੇਰੇ ਵੀ ਆਪਣੀ ਜ਼ਿੰਦਗੀ 'ਚ ਬਹੁਤ ਸਾਰੇ ਖਰਚੇ ਨੇ, ਮੇਰੀਆਂ ਵੀ ਬਹੁਤ ਸਾਰੀਆਂ ਲੋੜਾਂ ਨੇ, ਮੈਂ ਤੇਰੀ ਮਦਦ ਕੀਤੀ ਦੁੱਖ ਦੀ ਘੜੀ ਦੇ ਵਿੱਚ, ਤੇਰੀ ਮੁਸ਼ਕਲ ਦੇ ਵਿੱਚ ਮੈਂ ਤੇਰਾ ਸਾਥ ਦਿੱਤਾ, ਇਹ 'ਚ ਮੇਰੀ ਕੀ ਗਲਤੀ ਆ? ਹੁਣ ਤੂੰ ਮੇਰੇ ਪੈਸੇ ਮੈਨੂੰ ਵਾਪਸ ਕਿਉਂ ਨਹੀਂ ਕਰਦਾ? ਇਹੋ ਜਿਹਾ ਜਦੋਂ ਵਿਤਕਰਾ ਚੱਲਦਾ, ਇਹੋ ਜਿਹਾ ਵਿਹਾਰ ਚੱਲਦਾ, ਫਿਰ ਚੰਗਾ ਮਨੁੱਖ ਆਪਣੀ ਪਤਨੀ ਨੂੰ ਵੀ ਨਹੀਂ ਦੱਸਦਾ, ਆਪਣੇ ਪਰਿਵਾਰ ਨੂੰ ਵੀ ਨਹੀਂ ਦੱਸਦਾ, ਕਿਉਂਕਿ ਪਰਿਵਾਰ ਵਾਲੇ ਵੀ ਝਗੜਾ ਪਾਉਂਦੇ ਕਿ ਤੁਸੀਂ ਜ਼ਿਆਦਾ ਹੀ ਸਮਾਜ ਸੇਵਕ ਬਣਦੇ ਹੋ, ਤੁਸੀਂ ਬਹੁਤਾ ਵਧੀਆ ਬਣਦੇ ਹੋ। ਫਿਰ ਇੰਜ ਦਾ ਜਦੋਂ ਉਸ ਬੰਦੇ ਨਾਲ ਹੁੰਦਾ ਤਾਂ ਉਹ ਵੀ ਮਨੁੱਖ ਫਿਰ ਲੋੜਵੰਦ ਬੰਦਿਆਂ ਦੀ ਮਦਦ ਕਰਨ ਤੋਂ ਵੀ ਪੈਰ ਖਿੱਚ ਲੈਂਦਾ ਵਾਪਸ ਕਿ ਯਾਰ ਮੈਂ ਨਹੀਂ ਮਦਦ ਕਰਨੀ, ਇਹ ਲੋਕ ਤਾਂ ਮੇਰੇ ਨਾਲ ਠੱਗੀਆਂ ਮਾਰਦੇ ਨੇ, ਇਹ ਲੋਕ ਤਾਂ ਮੈਨੂੰ ਬੇਵਕੂਫ ਸਮਝਦੇ ਨੇ, ਇਹ ਲੋਕ ਤਾਂ ਸਾਨੂੰ ਦੁਰਵਰਤੋਂ ਕਰਦੇ ਨੇ। ਇਸ ਕਰਕੇ ਅੱਜ ਚੰਗੇ ਲੋਕ ਦੂਜਿਆਂ ਲੋਕਾਂ ਦੀ ਮਦਦ ਕਰਨ ਤੋਂ ਪੈਰ ਪਿੱਛੇ ਕਰਨ ਲੱਗ ਪਏ ਨੇ, ਜਿਹਦੇ ਮੁੱਖ ਦੋਸ਼ੀ ਉਹ ਲੋਕ ਨੇ ਜਿਨ੍ਹਾਂ ਨੇ ਚੰਗਿਆਂ ਲੋਕਾਂ ਦੇ ਕੋਲੋਂ ਮਦਦ ਲੈ ਕੇ ਉਹਨਾਂ ਨੂੰ ਪੈਸੇ ਨਹੀਂ ਵਾਪਸ ਕੀਤੇ, ਉਹਨਾਂ ਦਾ ਧੰਨਵਾਦ ਹੀ ਨਹੀਂ ਕੀਤਾ।
ਬੇਸ਼ੱਕ ਕੁਝ ਕੁ ਲੋਕ ਹੁੰਦੇ ਨੇ ਜਿਹੜੇ ਆਪਣੀ ਲੋੜ ਪੂਰੀ ਕਰਨ ਤੋਂ ਬਾਅਦ ਅਗਲੇ ਦੇ ਘਰ ਵੀ ਆਉਂਦੇ ਨੇ, ਧੰਨਵਾਦ ਵੀ ਕਰਦੇ ਨੇ, ਤੇ ਫਿਰ ਅਗਲਾ ਵੀ ਭੈਣ ਭਰਾ ਕਹਿੰਦਾ, "ਚੱਲ ਕੋਈ ਨਹੀਂ ਜੀ, ਕਿਤੇ ਫੇਰ ਵੀ ਲੋੜ ਹੋਈ ਤੇ ਆ ਜਾਈਂ, ਤੈਨੂੰ ਮੋੜਾਂਗਾ ਨਹੀਂ," ਤੇ ਨਾ ਹੀ ਉਹ ਮੋੜਦਾ। ਪਰ ਜਿਹੜੇ ਲੋਕ ਪੈਸੇ ਲੈ ਕੇ, ਮਦਦ ਲੈ ਕੇ ਮੁੜ ਕੇ ਮੁੜਦੇ ਹੀ ਨਹੀਂ ਵਾਪਸ, ਫੋਨ ਤੱਕ ਨਹੀਂ ਚੁੱਕਦੇ, ਤਾਂ ਫਿਰ ਉਹੋ ਜਿਹੇ ਬੰਦਿਆਂ ਦੇ ਕਰਕੇ ਚੰਗੇ ਲੋਕ ਅੱਜ ਸਮਾਜ 'ਚ ਜਿਹੜੇ ਨੇ ਚੰਗਿਆਂ ਹੋਰਾਂ ਲੋਕਾਂ ਦੀ ਮਦਦ ਕਰਨ ਤੋਂ ਪਾਸਾ ਵੱਟ ਰਹੇ ਨੇ। ਮੈਂ ਸਮਝਦਾ ਕਿ ਉਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਬੜਾ ਵੱਡਾ ਗੁਨਾਹ ਕਰ ਦਿੱਤਾ, ਅਸੀਂ ਬੜਾ ਵੱਡਾ ਪਾਪ ਕਰਤਾ, ਇੱਕ ਨੇਕ ਇਨਸਾਨ ਦੇ ਕੋਲੋਂ ਪੈਸੇ ਵੀ ਲਏ, ਉਹਨੂੰ ਮੋੜੇ ਵੀ ਨਹੀਂ, ਅਗਲੇ ਨੇ ਮੇਰੀ ਵੀ ਲੋੜ ਪੂਰੀ ਕਰ ਦਿੱਤੀ। ਤੇ ਜੇ ਕੱਲ੍ਹ ਨੂੰ ਕਿਸੇ ਲੋੜਵੰਦ ਨੂੰ ਲੋੜ ਪੈ ਗਈ ਤਾਂ ਕੋਈ ਚੰਗਾ ਇਨਸਾਨ ਕਦੀ ਮਦਦ ਨਹੀਂ ਕਰੂਗਾ। ਫਿਰ ਤੇ ਚੰਗੇ ਇਨਸਾਨ ਦਾ ਕਸੂਰ ਨਹੀਂ ਕੋਈ ਹੋਣਾ। ਇਹਦੀ ਜਿਹੜੀ ਆ ਸਜ਼ਾ ਜਿਹੜੀ ਆ ਉਹੋ ਜਿਹੇ ਲੋਕਾਂ ਨੂੰ ਮਿਲਣੀ ਆ ਜਿਨ੍ਹਾਂ ਨੇ ਚੰਗਿਆਂ ਲੋਕਾਂ ਨੂੰ ਬੁਰੇ ਕੰਮਾਂ ਤੇ ਤੋਰਨ ਦੇ ਵਿੱਚ ਪਹਿਲ ਕੀਤੀ ਆ। ਮੈਂ ਆਸ ਕਰਦਾ ਮੇਰੇ ਉਹ ਭੈਣ ਭਰਾ ਜ਼ਰੂਰ ਧਿਆਨ ਦੇਣ ਜਿਨ੍ਹਾਂ ਨੇ ਪੈਸੇ ਲਏ ਹੋਏ ਨੇ, ਭਾਵੇਂ ਉਹਨਾਂ ਨੂੰ 5 ਸਾਲ ਹੋ ਗਏ ਨੇ, 10 ਸਾਲ ਹੋ ਗਏ ਨੇ, 15 ਹੋ ਗਏ ਨੇ, 20 ਹੋ ਗਏ ਨੇ। ਹਰ ਬੰਦੇ ਨੂੰ ਪਤਾ ਹੁੰਦਾ ਮੈਂ ਕਿਹਦੇ ਕੋਲ ਪੈਸੇ ਲਏ ਆ ਤੇ ਕਿਹਨੂੰ ਪੈਸੇ ਵਾਪਸ ਕਰਨੇ ਆ ਤੇ ਕਿਹਦੇ ਦੇਣੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਹਰ ਇੱਕ ਇਨਸਾਨ ਨੂੰ ਪਤਾ। ਤੇ ਕਦੀ ਵੀ ਕਿਸੇ ਦੇ ਪੈਸੇ ਨਹੀਂ ਮਾਰਨੇ ਚਾਹੀਦੇ, ਨਾ ਰੱਖਣੇ ਚਾਹੀਦੇ ਆ, ਕਿਉਂਕਿ ਕੁਦਰਤ ਦਾ ਨਿਜ਼ਮ ਆ। ਕੁਦਰਤ ਨੂੰ ਜੇ ਅਸੀਂ ਖੂਹ 'ਚ ਇੱਕ ਆਵਾਜ਼ ਮਾਰਾਂਗੇ ਨਾ ਚੰਗੀ, ਤੇ ਤਿੰਨ ਚਾਰ ਆਵਾਜ਼ਾਂ ਵਾਪਸ ਆਉਣਗੀਆਂ, ਤੇ ਜੇ ਅਸੀਂ ਖੂਹ 'ਚ ਇੱਕ ਬੁਰੀ ਆਵਾਜ਼ ਮਾਰਾਂਗੇ ਨਾ, ਤੇ ਤਿੰਨ ਚਾਰ ਸਾਡੇ ਮੂੰਹ ਤੇ ਵੱਜਣਗੀਆਂ। ਜੇ ਅਸੀਂ ਕਿਸੇ ਦੇ ਪੈਸੇ ਮਾਰਾਂਗੇ ਨਾ, ਤੇ ਸਾਡੇ ਪਤਾ ਨਹੀਂ ਕਿਹੜੇ ਤਰੀਕੇ ਨਾਲ ਨਿਕਲਣੇ ਆ, ਗਲ ਸੜ ਕੇ ਨਿਕਲਣੇ, ਫਿਰ ਰੋਣਾ, ਤੇ ਫਿਰ ਰੋਣ ਦਾ ਕੀ ਫਾਇਦਾ? ਆਓ ਆਪਾਂ ਆਪਣੀਆਂ ਇਹੋ ਜਿਹੀਆਂ ਬੁਰੀਆਂ ਆਦਤਾਂ ਦੇ ਵੱਲ ਵੀ ਸੋਚੀਏ ਤੇ ਇੱਕ ਚੰਗੇ ਇਨਸਾਨਾਂ ਦੇ ਨਾਲ ਚੰਗਾ ਵਿਵਹਾਰ ਕਰਨ ਦੀ ਆਦਤ ਪਾਈਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਮੀਆਂ ਲੰਮੀਆਂ ਉਮਰਾਂ ਕਰਨ।